ਇੱਕ ਗਰਮੀਆਂ ਦਾ ਅਸੀਂ ਤੋਹਫਾ ਲੈ ਕੇ ਆਏ ਆ ਭਾਜੀ। ਆ ਦੇਖੋ, ਬੜਾ ਵਧੀਆ ਤੋਹਫਾ ਹੈ। ਆਹ ਦੇਖ ਲਓ, ਇਹਦੀ ਲੰਬਾਈ ਦੇਖ ਲਓ।
ਹਾਂਜੀ।
ਇਹ ਪੂਰੀ ਲੰਬਾਈ ਰਹੇਗੀ। ਰਿਮੋਟ ਤੁਹਾਨੂੰ ਨਾਲ ਮਿਲੇਗਾ, ਟੱਚ ਕਰਕੇ ਵੀ ਵਰਕਿੰਗ ਰਹੇਗਾ ਇਹਦਾ, ਸਵਿੰਗ ਵੀ ਕਰੇਗਾ, ਵਿੱਚ ਲਾਈਟ ਵੀ ਦਿੱਤੀ ਹੋਈ ਏ ਔਰ ਫਰਲਾਟੇ ਵਾਲੀ ਤੇਜ਼ ਪੂਰੀ ਫੁੱਲ ਹਵਾ ਰਹੇਗੀ ਜੀ ਇਹਦੀ। ਟੋਟਲ 8 ਸਪੀਡਾਂ ਰਹਿਣਗੀਆਂ।
ਓਕੇ ਭਾਜੀ।
ਆਹ ਦੇਖੋ, 8 ਸਪੀਡਾਂ ਆ ਗਈਆਂ। ਹਵਾ ਦੇਖੋ ਇਹਦੀ ਕਿੱਡੀ ਤੇਜ਼ ਹੈ।
ਹਾਂ, ਹਵਾ ਬਹੁਤ ਆ।
ਔਰ ਇਹ ਸਵਿੰਗ ਵੀ ਕਰੇਗਾ।
ਹਵਾ ਵੀ ਕਾਫੀ ਆਉਂਦੀ ਆ।
ਹਾਂਜੀ, ਹਵਾ ਵੀ ਬੜੀ ਏ। ਇਹਦੇ ਵਿੱਚ ਪੂਰਾ ਪਾਵਰ ਬੈਂਕ ਫਿੱਟ ਕੀਤਾ ਹੋਇਆ ਵੇ। ਇੱਥੋਂ ਅਸੀਂ C type ਤੋਂ ਚਾਰਜਰ ਕਰਨਾ ਹੈ, 4 ਘੰਟੇ ਚਾਰਜਰ ਕਰਨਾ ਹੈ, 6 ਘੰਟੇ ਇਹਦਾ ਬੈਟਰੀ ਬੈਕਅਪ ਰਹੇਗਾ। ਤੁਹਾਨੂੰ ਮੈਂ ਇੱਕ ਐਮਰਜੈਂਸੀ ਚੀਜ਼ ਦਿਖਾਉਣ ਲੱਗਿਆ ਭਾਜੀ। ਆਹ ਦੇਖੋ, ਬਹੁਤ ਵਧੀਆ ਆਪਣੇ ਕੋਲ ਨਾ ਰੋਕ ਲਾਈਟ ਕੰਪਨੀ ਦੀ ਚੀਜ਼ ਆਈ ਹੋਈ ਏ। ਇਹਦਾ ਤਕਰੀਬਨ ਮੰਨ ਕੇ ਚੱਲੋ ਸਿੰਗਲ ਲਾਈਟ ਉੱਤੇ ਇਹਦਾ 12 ਘੰਟੇ ਬੈਟਰੀ ਬੈਕਅਪ ਰਹੇਗਾ। ਇਹ ਸੋਲਰ ਪੈਨਲ ਤੁਹਾਨੂੰ ਇਹਦੇ ਨਾਲ ਮਿਲੇਗਾ, 9 ਵਾਟ ਦਾ ਪੈਨਲ ਰਹੇਗਾ ਜੀ।
ਓਕੇ।
ਆ ਪੂਰੀ 4 ਮੀਟਰ ਦੀ ਲੀਡ ਰਹੇਗੀ।
ਹਾਂਜੀ।
ਇਹ ਸੋਲਰ ਨਾਲ ਵੀ ਚਾਰਜ ਹੋਏਗੀ, ਬਿਜਲੀ ਨਾਲ ਚਾਰਜ ਕਰਨੀ ਹੈ, ਬਿਜਲੀ ਨਾਲ ਵੀ ਚਾਰਜਰ ਕਰ ਸਕਦੇ ਆ। ਆਹ ਦੇਖੋ, ਇਹਦੀ ਇੱਕ ਆਹ ਟੋਰਚ ਆ ਜਾਏਗੀ ਜੀ ਸਾਈਡ ਤੇ, ਆਹ ਸਾਈਡ LED ਆ ਗਈ। ਇਹਦਾ 8 ਘੰਟੇ ਬੈਟਰੀ ਬੈਕਅਪ ਰਹੇਗਾ ਜੀ।
ਓਕੇ।
ਔਰ ਇੱਕ ਲਾਈਟ ਆ ਜਾਏਗੀ ਆਹ ਵਾਲੀ ਸਾਈਡ ਵਾਲੀ। ਔਰ ਇਹਦੇ ਨਾਲ ਇੱਕ ਹੋਰ ਕੀ ਫਾਇਦਾ ਮਿਲੇਗਾ, ਮੰਨ ਲਓ ਘਰ ਦੇ ਵਿੱਚ ਅਗਰ ਲਾਈਟ ਆਪਣੀ ਜਾਂਦੀ ਏ, ਆ ਅਸੀਂ ਇਨਪੁਟ ਤਾਰ ਲਾਵਾਂਗੇ, ਤਿੰਨ ਬਲਬ ਆਪਾਂ ਨੂੰ ਮਿਲਣਗੇ। ਇਹਨਾਂ ਨਾਲ ਵੀ ਪੂਰੀ ਲੰਬੀ ਤਾਰ ਰਹੇਗੀ, ਤਿੰਨ ਬਲਬ ਸਾਨੂੰ ਐਮਰਜੈਂਸੀ ਲਾਈਟ ਵਾਸਤੇ ਰਹੇਗੀ। ਰੋਕ ਲਾਈਟ ਦਾ ਮਾਡਲ ਦੇਖ ਲਓ ਗੋਗਲ। ਅੱਗੇ ਆਓ, ਤੁਹਾਨੂੰ ਮੈਂ ਇੱਕ ਨਾ ਗੇਮਾਂ, ਬੱਚਿਆਂ ਦੀ ਨਾ ਗੇਮਾਂ ਵਾਸਤੇ ਬਾਕਸਿੰਗ ਵਾਲੀ ਦੇ ਲੈ ਕੇ ਆਇਆ ਜੀ ਗੇਮ, ਬਹੁਤ ਵਧੀਆ ਗੇਮ ਹੈ ਇਹਦੀ। ਆਹ ਦੇਖੋ ਜੀ, ਇਹ ਮਿਊਜ਼ਿਕ ਵੀ ਚੱਲੇਗਾ, ਨਾਲ ਇਹਨੂੰ ਆਪਾਂ ਬਲੂਟੁੱਥ ਨਾਲ ਵੀ ਅਟੈਚ ਕਰ ਸਕਦੇ ਹਾਂ।
ਓਕੇ।
ਬਲੂਟੁੱਥ ਨਾਲ ਅਟੈਚ ਕਰਕੇ ਆ ਗਲਵਸ ਮਿਲਣਗੇ, ਕੰਧ ਉੱਤੇ ਟੰਗ ਦਿਓ, ਜਿਵੇਂ ਬੱਚਿਆਂ ਨੂੰ ਛੁੱਟੀਆਂ ਹੋਈਆਂ ਪਈਆਂ ਨੇ, ਮੋਬਾਈਲ ਤੋਂ ਖਹਿੜਾ ਛਡਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ ਭਾਜੀ। ਜਿੱਦਾਂ ਜਿੱਦਾਂ ਜਿੱਥੇ ਜਿੱਥੇ ਲਾਈਟ ਚੱਲੇਗੀ, ਉੱਦਾਂ ਉੱਦਾਂ ਪੰਚ ਕਰਨਾ ਹੈ, ਟਾਸਕ ਪੂਰਾ ਕਰਨਾ ਹੁੰਦਾ ਹੈ। ਇਹ ਬੱਚਿਆਂ ਨੂੰ ਬਾਕਸਿੰਗ ਸਿਖਾਉਣ ਵਾਸਤੇ ਨਿਊ ਮਸ਼ੀਨ ਆਈ ਹੋਈ ਏ, ਹੈਵੀ ਕੁਆਲਿਟੀ ਦੀ ਏ। ਇਹ ਨਾਮ ਪੜ੍ਹ ਲਓ ਤੁਸੀਂ, Max Top intelligent music box। Punch ਕਰਦੇ ਕਰਦੇ ਆਪਣਾ ਜਿਹੜਾ ਜੋ ਟਾਰਗੇਟ ਹੋਏਗਾ, ਉਹ ਤੁਹਾਨੂੰ ਇਹ ਮਸ਼ੀਨ ਹੀ ਦੇਗੀ ਟਾਰਗੇਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ, ਕੋਚਾ ਨੰਬਰ 16, ਦਰਸ਼ਨ ਹਲਵਾਈ ਦੇ ਨੇੜੇ, ਬਾਬੇ ਨਾਨਕ ਦੀ ਹੱਟੀ ਤੇ। ਤੇ ਇਲੈਕਟ੍ਰੋਨਿਕ ਸਮਾਨ ਤੁਹਾਨੂੰ ਦਿਖਾਉਂਦੇ ਆ ਬਹੁਤ ਜ਼ਿਆਦਾ ਘੱਟ ਰੇਟਾਂ ਦੇ ਤੇ ਪੂਰੀ ਗਾਰੰਟੀ ਦੇ ਵਿੱਚ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਤੇਜੀ ਕੈਂਡ ਪੇਜ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਤੁਹਾਨੂੰ ਪਤਾ ਅਸੀਂ ਨਵੇਂ ਨਵੇਂ ਗੈਜਟਸ ਲੈ ਕੇ ਆਉਂਦੇ ਰਹਿੰਦੇ ਆ। ਇੱਕ ਤੁਹਾਨੂੰ ਪਤਾ ਹੈ ਵੀ ਜਿਵੇਂ ਹੁਣ ਪਿੱਛੇ ਫੇਰ ਮੌਕ ਡਰਿਲ ਦਾ ਐਲਾਨ ਹੋਇਆ ਸੀ, ਮੌਕ ਡਰਿਲ ਕਰਕੇ ਸਾਰੀ ਜਗ੍ਹਾ ਲਾਈਟਾਂ ਬੰਦ ਕੀਤੀਆਂ ਗਈਆਂ ਸੀ। ਤੁਹਾਨੂੰ ਮੈਂ ਇੱਕ ਐਮਰਜੈਂਸੀ ਚੀਜ਼ ਦਿਖਾਉਣ ਲੱਗਿਆ ਭਾਜੀ। ਆਹ ਦੇਖੋ, ਬਹੁਤ ਵਧੀਆ ਆਪਣੇ ਕੋਲ ਨਾ ਰੋਕ ਲਾਈਟ ਕੰਪਨੀ ਦੀ ਚੀਜ਼ ਆਈ ਹੋਈ ਏ।
ਇਹਦਾ ਤਕਰੀਬਨ ਮੰਨ ਕੇ ਚੱਲੋ ਸਿੰਗਲ ਲਾਈਟ ਉੱਤੇ ਇਹਦਾ 12 ਘੰਟੇ ਬੈਟਰੀ ਬੈਕਅਪ ਰਹੇਗਾ। ਇਹ ਸੋਲਰ ਪੈਨਲ ਤੁਹਾਨੂੰ ਇਹਦੇ ਨਾਲ ਮਿਲੇਗਾ, 9 ਵਾਟ ਦਾ ਪੈਨਲ ਰਹੇਗਾ ਜੀ।
ਓਕੇ।
ਆ ਪੂਰੀ 4 ਮੀਟਰ ਦੀ ਲੀਡ ਰਹੇਗੀ। ਇਹ ਸੋਲਰ ਨਾਲ ਵੀ ਚਾਰਜ ਹੋਏਗੀ, ਬਿਜਲੀ ਨਾਲ ਚਾਰਜ ਕਰਨੀ ਹੈ ਬਿਜਲੀ ਨਾਲ ਵੀ ਚਾਰਜਰ ਕਰ ਸਕਦੇ ਆ।
ਹਾਂਜੀ।
ਆਹ ਦੇਖੋ, ਇਹਦੀ ਇੱਕ ਆਹ ਟੋਰਚ ਆ ਜਾਏਗੀ ਜੀ ਸਾਈਡ ਤੇ, ਆਹ ਸਾਈਡ LED ਆ ਗਈ।
ਹਾਂਜੀ।
ਇਹਦਾ 8 ਘੰਟੇ ਬੈਟਰੀ ਬੈਕਅਪ ਰਹੇਗਾ ਜੀ। ਔਰ ਇੱਕ ਲਾਈਟ ਆ ਜਾਏਗੀ ਆਹ ਵਾਲੀ ਸਾਈਡ ਵਾਲੀ।
ਓਕੇ।
ਔਰ ਇਹਦੇ ਨਾਲ ਇੱਕ ਹੋਰ ਕੀ ਫਾਇਦਾ ਮਿਲੇਗਾ, ਮੰਨ ਲਓ ਘਰ ਦੇ ਵਿੱਚ ਅਗਰ ਲਾਈਟ ਆਪਣੀ ਜਾਂਦੀ ਏ, ਆ ਅਸੀਂ ਇਨਪੁਟ ਤਾਰ ਲਾਵਾਂਗੇ, ਤਿੰਨ ਬਲਬ ਆਪਾਂ ਨੂੰ ਮਿਲਣਗੇ।
ਓਕੇ।
ਇਹਨਾਂ ਨਾਲ ਵੀ ਪੂਰੀ ਲੰਬੀ ਤਾਰ ਰਹੇਗੀ, ਤਿੰਨ ਬਲਬ ਸਾਨੂੰ ਐਮਰਜੈਂਸੀ ਲਾਈਟ ਵਾਸਤੇ ਰਹੇਗੀ।
ਓਕੇ।
ਰੋਕ ਲਾਈਟ ਦਾ ਮਾਡਲ ਦੇਖ ਲਓ, ਗੂਗਲ ਉੱਤੇ ਸਰਚ ਕਰ ਲਿਓ। ਸਾਡੇ ਕੋਲ ਪ੍ਰਾਈਸ ਰਹੇਗਾ 1800 ਰੁਪਏ, RL 6790 ਦਾ ਮਾਡਲ ਰਹੇਗਾ ਜੀ।
ਓਕੇ।
ਇਹਦੇ 'ਚ ਦੋ ਮਾਡਲ ਮਿਲਣਗੇ, ਇੱਕ 1650 ਰੁਪਏ, ਇੱਕ ਤੁਹਾਨੂੰ ਮਿਲੇਗਾ 1800 ਰੁਪਏ ਦਾ। 6 ਮੰਥ ਦੀ ਇਹਨਾਂ ਦੀ ਵਾਰੰਟੀ ਰਹੇਗੀ ਜੀ।
ਓਕੇ।
ਅੱਗੇ ਆਓ, ਤੁਹਾਨੂੰ ਮੈਂ ਇੱਕ ਨਾ ਗੇਮਾਂ ਬੱਚਿਆਂ ਦੀ ਨਾ ਗੇਮਾਂ ਵਾਸਤੇ ਬਾਕਸਿੰਗ ਵਾਲੀ ਦੇ ਲੈ ਕੇ ਆਇਆ ਜੀ ਗੇਮ, ਬਹੁਤ ਵਧੀਆ ਗੇਮ ਹੈ ਵਾਲੀ। ਆਹ ਦੇਖੋ ਤੁਸੀਂ, ਇਹ ਮਿਊਜ਼ਿਕ ਵੀ ਚੱਲੇਗਾ ਨਾਲ, ਇਹਨੂੰ ਆਪਾਂ ਬਲੂਟੁੱਥ ਨਾਲ ਵੀ ਅਟੈਚ ਕਰ ਸਕਦੇ ਹਾਂ।
ਹਾਂਜੀ। ਓਕੇ ਵੀਰੇ।
ਬਲੂਟੁੱਥ ਨਾਲ ਅਟੈਚ ਕਰਕੇ ਆ ਗਲਵਸ ਮਿਲਣਗੇ, ਕੰਧ ਉੱਤੇ ਟੰਗ ਦਿਓ, ਜਿਵੇਂ ਬੱਚਿਆਂ ਨੂੰ ਛੁੱਟੀਆਂ ਹੋਈਆਂ ਪਈਆਂ ਨੇ, ਮੋਬਾਈਲ ਤੋਂ ਖਹਿੜਾ ਛਡਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ ਭਾਜੀ। ਜਿੱਦਾਂ ਜਿੱਦਾਂ ਜਿੱਥੇ ਜਿੱਥੇ ਲਾਈਟ ਚੱਲੇਗੀ, ਉੱਦਾਂ ਉੱਦਾਂ ਪੰਚ ਕਰਨਾ, ਟਾਸਕ ਪੂਰਾ ਕਰਨਾ ਹੁੰਦਾ। ਇਹ ਬੱਚਿਆਂ ਨੂੰ ਬਾਕਸਿੰਗ ਸਿਖਾਉਣ ਵਾਸਤੇ ਨਿਊ ਮਸ਼ੀਨ ਆਈ ਹੋਈ ਏ, ਹੈਵੀ ਕੁਆਲਿਟੀ ਦੀ ਏ। ਇਹ ਨਾਮ ਪੜ੍ਹ ਲਓ ਤੁਸੀਂ, Max Top intelligent music boxing target.
Okay ਵੀਰੇ।
Online rate check ਕਰ ਲਿਓ, 3000 ਤੋਂ 3200 ਰੁਪਏ ਇਹਦਾ ਆਨਲਾਈਨ ਰੇਟ ਏ। ਆਪਣੇ ਕੋਲ ਤੁਹਾਨੂੰ ਮਿਲੇਗਾ ਸਿਰਫ ਔਰ ਸਿਰਫ 2650 ਰੁਪਏ ਦਾ।
ਓਕੇ ਵੀਰੇ।
ਪੂਰੀ ਹੈਵੀ ਕੁਆਲਿਟੀ ਦੇ ਵਿੱਚ ਰਹੇਗਾ ਜੀ ਇਹਦਾ ਬਾਕਸਿੰਗ ਟਾਰਗੇਟ ਇਹਨੂੰ ਕਹਿੰਦੇ ਨੇ। ਜਿੱਥੇ ਜਿੱਥੇ ਲਾਈਟ ਹੈ, ਤੁਹਾਨੂੰ ਮੈਂ ਮਿਊਜ਼ਿਕ ਸਿਖਾਉਣਾ ਇਹਦਾ, ਇੱਕ ਵਾਰੀ ਇਹਦਾ ਮਿਊਜ਼ਿਕ ਸੁਣਿਓ ਤੁਸੀਂ। ਆਹ ਹੁਣ ਹੋ ਗਿਆ। ਜਿੱਥੇ ਜਿੱਥੇ ਲਾਈਟ ਚੱਲੇਗੀ, ਉੱਥੇ ਉੱਥੇ ਆਪਾਂ ਬਾਕਸਿੰਗ ਪੰਚ ਕਰੀ ਜਾਣਾ। ਪੰਚ ਕਰਦੇ ਕਰਦੇ ਆਪਣਾ ਜਿਹੜਾ ਜੋ ਟਾਰਗੇਟ ਹੋਏਗਾ, ਉਹ ਤੁਹਾਨੂੰ ਇਹ ਮਸ਼ੀਨ ਹੀ ਦੇਗੀ ਟਾਰਗੇਟ।
ਹਾਂਜੀ।
ਇਹ ਨਾਲ ਦੋ ਗਲਵਸ ਮਿਲਣਗੇ।
ਓਕੇ।
ਇੱਕ ਆ ਬੜੇ ਬੜੇ ਸੋਹਣੇ ਨਾ ਅਸੀਂ ਭਾਜੀ ਆਰਟੀਕਲ ਲੈ ਕੇ ਆਏ ਆ, ਦੇਖੋ ਯੂਨੀਕੋਰਨ ਸਾਰੇ, ਇਹਨਾਂ ਨੂੰ ਐਦਾਂ ਅਸੀਂ ਥੱਪੜ ਮਾਰੀ ਜਾਵਾਂਗੇ। ਬਹੁਤ ਬਹੁਤ ਸੋਹਣੇ ਇਹਨਾਂ 'ਚ ਕਲਰ ਚੇਂਜ ਹੁੰਦੇ ਨੇ। ਡੱਕ ਆ ਗਿਆ, ਉੱਲੂ ਆ ਗਿਆ, ਸਾਰੇ ਆਪਣੇ ਪਾਂਡੇ ਜੋ ਵੀ ਰਹੇਗਾ ਸਾਰਾ ਵਰਕਿੰਗ ਦੇ ਵਿੱਚ ਰਹੇਗਾ। ਸਾਰਿਆਂ ਦੇ ਵਿੱਚ ਪੰਜ ਕਲਰ ਦੀਆਂ ਲਾਈਟਾਂ ਚੱਲਦੀਆਂ ਨੇ ਜੀ।
ਓਕੇ।
ਆਹ ਸਭ ਤੋਂ ਪਿਆਰਾ ਆਪਣਾ ਜਿਹੜਾ ਆਰਟੀਕਲ ਏ ਪਾਂਡਾ, ਆਹ ਦੇਖੋ, ਇਹ ਤਾਂ ਆਪਾਂ ਪਿੱਛੇ ਵੀ ਵੀਡੀਓ ਵਿੱਚ ਦਿਖਾਇਆ ਸੀ।
ਪਾਂਡਾ।
ਇਹਦੇ ਵਿੱਚ ਸਾਰੇ ਆਰਟੀਕਲ ਆ ਚੁੱਕੇ ਹੋਏ ਨੇ।
ਇਹ ਕਿੰਨੇ ਦੇ ਆ?
450 ਤੋਂ ਲੈ ਕੇ 550 ਰੁਪਏ ਤੱਕ ਆਪਣੇ ਕੋਲੇ ਸਾਰੇ ਆਰਟੀਕਲ ਮਿਲ ਜਾਣਗੇ ਜੀ।
ਓਕੇ ਭਾਜੀ।
ਇੱਕ ਗਰਮੀਆਂ ਦਾ ਅਸੀਂ ਤੋਹਫਾ ਲੈ ਕੇ ਆਏ ਆ ਭਾਜੀ। ਆਹ ਦੇਖੋ, ਬੜਾ ਵਧੀਆ ਤੋਹਫਾ ਹੈ। ਆਹ ਦੇਖ ਲਓ, ਇਹਦੀ ਲੰਬਾਈ ਦੇਖ ਲਓ, ਇਹ ਪੂਰੀ ਲੰਬਾਈ ਰਹੇਗੀ।
ਹਾਂਜੀ।
ਰਿਮੋਟ ਤੁਹਾਨੂੰ ਨਾਲ ਮਿਲੇਗਾ, ਟੱਚ ਕਰਕੇ ਵੀ ਵਰਕਿੰਗ ਰਹੇਗਾ ਇਹਦਾ, ਸਵਿੰਗ ਵੀ ਕਰੇਗਾ, ਵਿੱਚ ਲਾਈਟ ਵੀ ਦਿੱਤੀ ਹੋਈ ਏ ਔਰ ਫਰਲਾਟੇ ਵਾਲੀ ਤੇਜ਼ ਪੂਰੀ ਫੁੱਲ ਹਵਾ ਰਹੇਗੀ ਜੀ ਇਹਦੀ।
ਓਕੇ।
ਟੋਟਲ 8 ਸਪੀਡਾਂ ਰਹਿਣਗੀਆਂ।
ਓਕੇ ਭਾਜੀ।
ਆਹ ਦੇਖੋ, 8 ਸਪੀਡਾਂ ਆ ਗਈਆਂ, ਹਵਾ ਦੇਖੋ ਇਹਦੀ ਕਿੱਡੀ ਤੇਜ਼ ਹੈ।
ਹਾਂ, ਹਵਾ ਬਹੁਤ ਆ।
ਔਰ ਇਹ ਸਵਿੰਗ ਵੀ ਕਰੇਗਾ।
ਹਵਾ ਵੀ ਕਾਫੀ ਆਉਂਦੀ ਆ।
ਹਾਂਜੀ, ਹਵਾ ਵੀ ਬੜੀ ਏ। ਇਹਦੇ ਵਿੱਚ ਪੂਰਾ ਪਾਵਰ ਬੈਂਕ ਫਿੱਟ ਕੀਤਾ ਹੋਇਆ ਵੇ। ਇੱਥੋਂ ਅਸੀਂ C type ਤੋਂ ਚਾਰਜਰ ਕਰਨਾ ਹੈ, 4 ਘੰਟੇ ਚਾਰਜਰ ਕਰਨਾ ਹੈ, 6 ਘੰਟੇ ਇਹਦਾ ਬੈਟਰੀ ਬੈਕਅਪ ਰਹੇਗਾ ਜੀ।
ਕਿੰਨੇ ਦਾ ਇਹ?
ਇਹਦੀ ਹਵਾ ਰਹੇਗੀ ਫਰਲਾਟੇ ਵਾਲੀ। ਇਹ ਤੁਹਾਨੂੰ ਦਵਾਂਗੇ ਸਿਰਫ ਔਰ ਸਿਰਫ 2800 ਰੁਪਏ ਦਾ, ਔਰ ਪੂਰੇ ਇਹਦੇ ਸੀਜ਼ਨ ਦੀ ਵਾਰੰਟੀ ਰਹੇਗੀ ਜੀ। ਰੋਗ ਲਾਈਟ ਦੇ ਭਾਜੀ ਜਿੰਨੇ ਵੀ ਆਪਣੇ ਕੋਲ ਫੈਨ ਨੇ ਨਾ, ਅਸੀਂ ਸਾਰਿਆਂ ਦੀ ਵਾਰੰਟੀ ਦਿੰਨੇ ਆ। ਰੋਗ ਲਾਈਟ ਕੰਪਨੀ ਸਾਡੇ ਕੋਲ ਸਭ ਤੋਂ ਬੈਸਟ ਕੰਪਨੀ ਆਉਂਦੀ ਹੈ ਜੀ।
ਓਕੇ।
ਇੱਕ ਆਪਣੇ ਕੋਲ ਕੈਮਰਾ ਅਵੇਲੇਬਲ ਹੋ ਚੁੱਕਿਆ ਹੈ ਸਪੈਕਸ ਵਾਲਾ। ਚੱਲਦੀ ਚੱਲਦੀ ਆਪਣੀ ਵੀਡੀਓ ਸ਼ੇਅਰ ਕਰ ਦਿਓ। ਇਹਦਾ ਪ੍ਰਾਈਸ ਹੈਗਾ ਜੀ 3800 ਰੁਪਏ। ਜਿਹੜਾ ਵੀਡੀਓ ਸ਼ੇਅਰ ਕਰਕੇ ਦੇਗਾ, 3450 ਰੁਪਏ ਉਹਨਾਂ ਨੂੰ ਅਸੀਂ ਪ੍ਰਾਈਸ ਦਵਾਂਗੇ।
ਇਹਦੇ ਵਿੱਚ ਕੈਮਰਾ?
ਹਾਂਜੀ, ਐਨਕ ਦੇ ਵਿੱਚ ਭਾਜੀ ਕੈਮਰਾ ਲੱਗਿਆ ਹੋਇਆ, ਕੋਈ ਵੀ ਇਹ 'ਚ ਜੱਜ ਨਹੀਂ ਕਰ ਸਕਦਾ। 8 ਮੈਗਾਪਿਕਸਲ ਇਹਦੀ ਕੁਆਲਿਟੀ ਰਹੇਗੀ ਜੀ।
ਓਕੇ ਭਾਜੀ।
ਇਹਦੇ ਇੱਥੇ ਮੈਮਰੀ ਕਾਰਡ ਪੈਂਦਾ ਸਾਈਡ ਦੇ, ਇੱਥੇ ਇਹਦਾ ਮੈਮਰੀ ਕਾਰਡ ਪੈਣਾ। ਮੈਮਰੀ ਕਾਰਡ ਪਾ ਕੇ, ਬਟਨ ਦਬਾ ਕੇ ਅਸੀਂ ਇੱਥੋਂ ਔਨ ਕਰ ਦਾਂਗੇ। ਇਹਦੇ ਵਿੱਚ ਤੁਸੀਂ ਮੰਨ ਕੇ ਵੀ ਚੱਲੋ ਆਪਣੀ 4 ਘੰਟੇ ਦੀ ਅਸੀਂ ਵੀਡੀਓ ਜਿਹੜੀ ਇਹ ਰਿਕਾਰਡ ਕਰ ਸਕਦੇ ਹਾਂ। ਛੋਟੇ ਛੋਟੇ ਕਲਿੱਪ ਬਣਨਗੇ 5-5 ਸਕਿੰਟ ਦੇ।
ਓਕੇ ਭਾਜੀ।
ਅੱਗੇ ਤੁਹਾਨੂੰ ਇੱਕ ਆਹ ਵਾਚ ਦਿਖਾਉਣ ਲੱਗਿਆ ਭਾਜੀ। ਵਾਚ ਦੇਖੋ, ਬੜੀ ਪਿਆਰੀ ਏ। ਆਹ ਦੇਖੋ ਵਾਚ, ਬੜਾ ਪਿਆਰਾ ਮਾਡਲ ਆਇਆ ਹੋਇਆ ਹੈ। ਇਹਦੇ ਵਿੱਚ 256 GB ਤੱਕ ਦਾ ਮੈਮਰੀ ਕਾਰਡ ਪੈਂਦਾ ਜੀ, 8 GB ਤੋਂ ਲੈ ਕੇ 256 GB ਤੱਕ ਦਾ।
ਓਕੇ ਭਾਜੀ।
ਤੁਸੀਂ ਇਹਦੇ 'ਚ 28 ਘੰਟੇ ਦੀ ਲਗਾਤਾਰ ਰਿਕਾਰਡਿੰਗ ਕਰ ਸਕਦੇ ਹੋ। ਇਹਦੇ ਵਿੱਚ ਵੀ ਕੈਮਰਾ ਫਿੱਟ ਕੀਤਾ ਹੋਇਆ, ਬਹੁਤ ਵਧੀਆ ਹਾਈ ਕੁਆਲਿਟੀ ਦੀ ਵਾਚ ਰਹੇਗੀ। 4800 ਰੁਪਏ ਦਾ ਪ੍ਰਾਈਸ ਰਹੇਗਾ। ਵੱਡੀ 1200 mAh ਦੀ ਇਹਦੇ 'ਚ ਬੈਟਰੀ ਦਿੱਤੀ ਹੋਈ ਏ। ਲਗਾਤਾਰ 28 ਘੰਟੇ ਅਨਸਟੋਪੇਬਲ ਤੁਸੀਂ ਇਹਦੇ 'ਚ ਆਪਣੀ ਵੀਡੀਓ ਰਿਕਾਰਡ ਕਰ ਸਕਦੇ ਹੋ।